ਪੰਜਾਬ ਦੇ ਵਿੱਚ ਮਰਨਾ ਵੀ ਬਹੁਤ ਮਹਿੰਗਾ ਹੋ ਗਿਆ। ਅੱਜ ਜਿਹੜਾ ਜਿਹਦੇ ਕੋਲ ਇੰਨਾ ਸਰਮਾਇਆ ਨਹੀਂ ਵੀ ਹੈ, ਉਹ ਵੀ ਆਪਣਾ ਨੱਕ ਰੱਖਣ ਵਾਸਤੇ ਇੰਨਾ ਕੁ ਕਰਜ਼ਾ ਲੈ ਲੈਂਦਾ, ਇੰਨਾ ਕੁ ਕਰਜ਼ੇ ਥੱਲੇ ਆ ਜਾਂਦਾ ਵੀ ਉਹ ਕਰਜ਼ਾ ਲਾਹਣਾ ਔਖਾ ਹੋ ਜਾਂਦਾ ਤੇ ਅਖੀਰ ਤੇ ਆ ਕੇ ਫਿਰ। ਤੇ ਜਿੱਥੇ ਇੱਕ ਲੱਖ ਕਰੋੜ ਰੁਪਏ ਦਾ ਬਜਟ ਵਿਆਹਾਂ ਦਾ, ਵੱਡੇ ਵੱਡੇ ਪੈਲਸਾਂ ਵਿੱਚ ਦੇਖਾ ਦੇਖੀ ਲੋਕ ਇੱਕ ਭੇਡ ਚਾਲ ਦੇ ਵਿੱਚ ਲੱਗੇ ਹੋਏ ਨੇ। ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਜਾਗਰੂਕ ਜਿਨ੍ਹਾਂ ਕੋਲ ਸਰਮਾਏਦਾਰ ਨੇ, ਉਹ ਵੀ ਸੁਚੇਤ ਹੋ ਚੁੱਕੇ ਨੇ ਵੀ ਉਹ ਆਪਣਾ ਪੈਸਾ ਬਚਾਉਂਦੇ ਨੇ। ਤੇ ਪੰਜਾਬ ਦੇ ਵਿੱਚ ਵਿੱਦਿਅਕ ਪ੍ਰਫੁੱਲਤਾ 'ਚ ਜੇ ਪੰਜਾਹ ਲੱਖ ਕਰੋੜ ਰੁਪਏ ਦਾ ਬਜਟ ਜਿਹੜਾ ਸਾਨੂੰ ਵਿੱਦਿਅਕ ਪ੍ਰਫੁੱਲਤਾ ਵਾਸਤੇ ਅਸੀਂ ਪਿੱਛੇ ਹਾਂ, ਤੇ ਇੱਕ ਲੱਖ ਕਰੋੜ ਰੁਪਏ ਅਸੀਂ ਵਿਆਹਾਂ ਭੋਗਾਂ ਤੇ ਖਰਚਦੇ ਹਾਂ।
ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਵਿਖੇ ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾ- ਲਗਾਏ ਜਾ ਰਹੇ ਹਨ, ਉੱਥੇ ਹੋਰ ਵੱਖ-ਵੱਖ ਤਰ੍ਹਾਂ ਦੇ ਮੈਸੇਜ ਦੇ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸੇ ਮਨੋਰਥ ਦੇ ਨਾਲ ਵਿਖੇ ਇੱਕ ਕੈਂਪ ਲਗਾਇਆ ਗਿਆ। ਕੈਂਪ ਦੇ ਵਿੱਚ ਇੱਕ ਅ, ਸਾਦੇ ਵਿਆਹ ਸਾਦੇ ਭੋਗ, ਨਾ ਚਿੰਤਾ ਨਾ ਰੋਗ ਦੇ ਤਹਿਤ ਇਹ ਲੋਕਾਂ ਨੂੰ ਹਲੂਣਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਵੇਂ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਆਇਆ, ਅਸੀਂ ਗੱਲ ਕਰਦੇ ਹਾਂ ਭਾਈ ਸਾਹਿਬ ਨਾਲ।
ਤੁਹਾਡਾ ਧੰਨਵਾਦ ਜੀ, ਤੁਸੀਂ ਇੱਕ ਬਹੁਤ ਇੱਕ ਜਿਹੜਾ ਇੰਪੋਰਟੈਂਟ ਮੈਸੇਜ ਅੱਜ ਪੰਜਾਬ ਦੀ ਸੰਗਤ ਨੂੰ ਇੱਥੇ ਜੋੜ ਮੇਲੇ, ਗੁਰੂ ਨਾਨਕ ਸਾਹਿਬ ਨੂੰ ਅਸੀਂ ਫੋਲੋ ਕਰੀਏ। ਜਿੱਥੇ ਜਿੱਥੇ ਵੀ ਵੱਡੇ ਧਾਰਮਿਕ ਸਮਾਗਮ ਹੁੰਦੇ ਸੀ, ਜਿੱਥੇ ਜੋੜ ਮੇਲੇ ਹੁੰਦੇ, ਗੁਰੂ ਨਾਨਕ ਸਾਹਿਬ ਉੱਥੇ ਗਏ ਆਪਣਾ ਸੁਨੇਹਾ ਦੇਣ। ਤੇ ਅੱਜ ਸਾਡੇ ਮਸਕੀਨ ਫਾਊਂਡੇਸ਼ਨ ਤੇ ਸਾਦੇ ਰਹਿਣਾ ਸੁਸਾਇਟੀ ਨੇ ਮਿਲ ਕੇ ਉਪਰਾਲਾ ਕੀਤਾ ਵੀ ਅਸੀਂ ਇਸ ਜੋੜ ਸ਼ਹੀਦੀ ਜੋੜ ਮੇਲੇ ਤੇ ਆਪਣੀ ਸੰਗਤਾਂ ਨੂੰ ਜਾਗਰੂਕ ਕਰੀਏ ਵੀ ਦੋ ਗੱਲਾਂ ਸਾਡਾ ਪੰਜਾਬ ਵਿਚਾਰ ਲਵੇ ਤੇ ਸਾਡਾ ਪੰਜਾਬ ਜਿੱਥੇ ਬਾਕੀ ਲੰਗਰਾਂ 'ਚ ਅੱਗੇ ਆ, ਸ਼ਹੀਦੀਆਂ 'ਚ, ਕੁਰਬਾਨੀਆਂ 'ਚ ਅਸੀਂ ਸਭ ਤੋਂ ਅੱਗੇ ਆ, ਕਮਾਲ ਕਰਦੇ ਆ, ਪਰ ਜਦੋਂ ਵਿੱਦਿਆ ਖੇਤਰ ਦੀ ਗੱਲ ਆਉਂਦੀ ਹੈ ਜਾਂ ਹੋਰ ਅਸੀਂ ਗੱਲ ਕਰੀਏ ਤਾਂ ਅਸੀਂ ਬਹੁਤ ਪਿੱਛੇ ਹਾਂ। ਪਿਛਲੇ ਸਰਵੇਖਣ ਕਹਿੰਦਾ ਵੀ ਪੰਜਾਬ ਜਿਹੜਾ ਵਿੱਦਿਆ ਖੇਤਰ ਦੇ ਜਦੋਂ ਸਰਵੇ ਹੁੰਦਾ ਤਾਂ ਪੱਚੀਵੇਂ ਸਥਾਨ ਤੇ ਚਲੇ ਜਾਂਦਾ, ਅਠਾਈ ਉਨੱਤੀ ਰਾਜਾਂ ਦੇ ਵਿੱਚੋਂ ਪੱਚੀਵੇਂ ਸਥਾਨ ਦੇ ਉੱਤੇ। ਤੇ ਇੱਥੋਂ ਇਹ ਸਿੱਧ ਨਹੀਂ ਹੁੰਦਾ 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 ਵੀ ਪੰਜਾਬੀ ਨਲਾਇਕ ਨੇ ਪੜ੍ਹਨ ਦੇ ਵਿੱਚ। ਅਸੀਂ ਕਹੀਏ ਵੀ ਸਾਡੇ ਪੰਜਾਬ ਨੂੰ ਪੜ੍ਹ ਵਿੱਦਿਆ ਖੇਤਰ 'ਚ ਪ੍ਰਫੁੱਲਤਾ ਵਾਸਤੇ ਮੌਕਾ ਹੀ ਨਹੀਂ ਮਿਲਿਆ। ਹੁਣ ਅਸੀਂ ਦੋ ਲਹਿਰਾਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਵੀ ਸੰਗਤਾਂ ਵਿੱਚ ਅਸੀਂ ਸਾਰੀ ਸੰਗਤਾਂ ਨੂੰ ਸੁਚੇਤ ਕਰੀਏ ਵੀ ਸਭ ਤੋਂ ਪਹਿਲਾਂ ਤਾਂ ਪੰਜਾਬ ਨੂੰ ਸਾਦਗੀ ਦੀ ਬਹੁਤ ਬਹੁਤ ਲੋੜ ਹੈ। ਅੱਜ ਪੰਜਾਬ ਦੇ ਵਿੱਚ ਵਿਆਹਾਂ ਦੇ ਉੱਤੇ, ਭੋਗਾਂ ਦੇ ਉੱਤੇ ਇੰਨਾ ਕੁ ਬੇਲੋੜੇ ਖਰਚੇ ਕੀਤੇ ਜਾਂਦੇ, ਪੰਜਾਬ ਦਾ ਸਾਰਾ ਸਰਮਾਇਆ ਜਿਹੜਾ ਅਸੀਂ ਉੱਤੇ ਵੇਸਟ ਕਰ ਰਹੇ ਹਾਂ। ਫਿਰ ਇਹਨਾਂ ਵਿਆਹ ਭੋਗਾਂ ਉੱਤੇ ਪਤਾ ਲੱਗਿਆ ਇਸ ਜੋ ਸਰਵੇਖਣ ਹੋਏ ਨੇ, ਇੱਕ ਉਤਸ਼ਾਹ ਪ੍ਰੋਜੈਕਟ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਚਲਾਇਆ ਗਿਆ ਸੀ, ਉਹ ਸਰਵੇਖਣਾਂ 'ਚ ਸਾਹਮਣੇ ਆਇਆ ਸੀ ਵੀ ਜਦੋਂ ਖੁਦਕੁਸ਼ੀਆਂ ਦੇ ਕਿਸਾਨਾਂ ਦੇ ਵੱਡੇ ਕਾਰਨਾਂ ਵਿੱਚੋਂ ਇੱਕ ਵੱਡਾ ਕਾਰਨ ਇਹ ਸੀ ਵੀ ਕਰਜ਼ਾ। ਉਹਦੇ 'ਚ ਵਿਆਹਾਂ ਤੇ ਭੋਗਾਂ ਦੇ ਕਰਜ਼ੇ ਅੱਗੇ ਵੀ ਲਏ ਜਾਂਦੇ ਸੀ, ਪਰ ਅੱਗੇ ਕਰਜ਼ੇ ਲਏ ਜਾਂਦੇ ਸੀ ਖੇਤੀਬਾੜੀ ਨੂੰ ਪ੍ਰਫੁੱਲਤ ਕਰਨ ਵਾਸਤੇ। ਹੁਣ ਉਹ ਕਰਜ਼ਾ ਖੇਤੀਬਾੜੀ ਤੇ ਪ੍ਰਫੁੱਲਤ ਤਾਂ ਘੱਟ ਹੁੰਦਾ, ਉਹ ਬੇਲੋੜੇ ਖਰਚੇ ਅਸੀਂ ਵਿਆਹਾਂ ਤੇ ਭੋਗਾਂ ਤੇ ਕਰਦੇ। ਕਹਿੰਦੇ ਵਿਆਹ ਪੰਜਾਬ ਦੇ ਵਿੱਚ ਮਰਨਾ ਵੀ ਬਹੁਤ ਮਹਿੰਗਾ ਹੋ ਗਿਆ। ਅੱਜ ਜਿਹੜਾ ਜਿਹਦੇ ਕੋਲ ਇੰਨਾ ਸਰਮਾਇਆ ਨਹੀਂ ਵੀ ਹੈ, ਉਹ ਵੀ ਆਪਣਾ ਨੱਕ ਰੱਖਣ ਵਾਸਤੇ ਇੰਨਾ ਕੁ ਕਰਜ਼ਾ ਲੈ ਲੈਂਦਾ, ਇੰਨਾ ਕੁ ਕਰਜ਼ੇ ਥੱਲੇ ਆ ਜਾਂਦਾ ਵੀ ਉਹ ਕਰਜ਼ਾ ਲਾਹਣਾ ਔਖਾ ਹੋ ਜਾਂਦਾ, ਤੇ ਅਖੀਰ ਤੇ ਆ ਕੇ ਫਿਰ ਅਸੀਂ ਦੇਖਦੇ ਹਾਂ ਅਖਬਾਰਾਂ ਵਿੱਚ ਸਾਨੂੰ ਖੁਦਕੁਸ਼ੀਆਂ ਵਾਲੇ ਪਾਸੇ ਅਸੀਂ ਦੇਖਦੇ ਹਾਂ, ਬਹੁਤ ਸਾਰੇ ਸਾਨੂੰ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦੇ ਨੇ। ਤੇ ਜਿੱਥੇ ਇੱਕ ਲੱਖ ਕਰੋੜ ਰੁਪਏ ਦਾ ਬਜਟ ਵਿਆਹਾਂ ਦਾ, ਵੱਡੇ ਵੱਡੇ ਪੈਲਸਾਂ ਵਿੱਚ ਦੇਖਾ ਦੇਖੀ ਲੋਕ ਇੱਕ ਭੇਡ ਚਾਲ ਦੇ ਵਿੱਚ ਲੱਗੇ ਹੋਏ ਨੇ। ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਜਾਗਰੂਕ, ਜਿਨ੍ਹਾਂ ਕੋਲ ਸਰਮਾਏਦਾਰ ਨੇ, ਉਹ ਵੀ ਸੁਚੇਤ ਹੋ ਚੁੱਕੇ ਨੇ ਵੀ ਉਹ ਆਪਣਾ ਪੈਸਾ ਬਚਾਉਂਦੇ ਨੇ, ਤੇ ਜਿਹੜੇ ਜਿਨ੍ਹਾਂ ਕੋਲ ਨਹੀਂ ਇੰਨੀ ਸਮਰੱਥਾ ਹੈਗੀ, ਉਹ ਆਪਣਾ ਕਰਜ਼ਾ ਲੈ ਕੇ ਉਹਦੇ ਤੇ ਕਰਦੇ ਨੇ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਸਰਮਾਇਆ ਜਿਹੜਾ ਅਸੀਂ ਬੇਲੋੜਾ ਕਰਜ਼ਾ ਵਿਆਹਾਂ ਦੇ ਭੋਗਾਂ ਦੇ ਕਰਜ਼ਿਆਂ ਨੂੰ ਬਚਾ ਕੇ ਅਸੀਂ ਪੰਜਾਬ ਦੇ ਬੱਚਿਆਂ ਨੂੰ ਜਿੱਥੇ ਵਿੱਦਿਅਕ ਪ੍ਰਫੁੱਲਤਾ 'ਚ ਅੱਗੇ ਲੈ ਕੇ ਜਾਈਏ, ਉੱਥੇ ਅਸੀਂ ਇਹ ਇਹਦੇ ਵਾਸਤੇ ਸੁਚੇਤ ਹੋਈਏ। ਤੇ ਪੰਜਾਬ ਦੇ ਵਿੱਚ ਵਿੱਦਿਅਕ ਪ੍ਰਫੁੱਲਤਾ 'ਚ ਜੇ ਪੰਜਾਹ ਲੱਖ ਕਰੋੜ ਰੁਪਏ ਦਾ ਬਜਟ ਜਿਹੜਾ ਸਾਨੂੰ ਵਿੱਦਿਅਕ ਪ੍ਰਫੁੱਲਤਾ ਵਾਸਤੇ ਅਸੀਂ ਪਿੱਛੇ ਹਾਂ, ਤੇ ਇੱਕ ਲੱਖ ਕਰੋੜ ਰੁਪਏ ਅਸੀਂ ਵਿਆਹਾਂ ਭੋਗਾਂ ਤੇ ਖਰਚਦੇ ਹਾਂ। ਇਹ ਜਿਹੜੇ ਅੰਕੜੇ ਜਿਹੜੇ ਕੁਝ ਸਾਹਮਣੇ ਆਏ ਨੇ, ਇਹਦੇ ਸੰਬੰਧ 'ਚ ਅਸੀਂ ਬੁੱਕ ਇੱਥੇ ਕਿਤਾਬ ਵੀ ਲੈ ਕੇ ਆਏ ਜੀ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ, ਅਸਲ ਗਹਿਣਾ ਸਾਦੇ ਰਹਿਣਾ। ਇਹਦੇ ਵਿੱਚ ਇਹਦੇ ਜਿਨ੍ਹਾਂ ਨੇ ਕਰਜ਼ੇ ਲੈ ਕੇ ਕੀਤੇ ਉਹ ਕਿਵੇਂ ਔਖੇ ਹੋਏ ਉਹਨਾਂ ਬਾਰੇ ਵੀ ਲਿਖਿਆ, ਤੇ ਜਿਨ੍ਹਾਂ ਨੇ ਸਾਦਗੀ ਨਾਲ ਗੁਰਮਤਿ ਮਰਿਆਦਾ 'ਚ ਰਹਿ ਕੇ ਬੇਲੋੜੇ ਖਰਚੇ ਬਚਾਏ, ਅਸੀਂ ਛੇ ਛੇ ਸੱਤ ਸੱਤ ਸਮਾਗਮ ਰੱਖ ਲੈਂਦੇ ਹਾਂ, ਤੇ ਉਹ ਸਾਰਾ ਉਹਨਾਂ ਬਾਰੇ ਵੀ ਲਿਖਿਆ ਜੀ। ਇਹ ਸੰਗਤਾਂ 'ਚ ਅਸੀਂ ਵੰਡ ਰਹੇ ਹਾਂ ਤੇ ਸਾਨੂੰ ਸੰਗਤਾਂ ਦਾ।